ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ, ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਪ੍ਰਸ਼ਾਸਨ ਤੇ ਕਮੇਟੀ ਵੱਲੋਂ ਅਨਕਰੋਚਮੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਵਾਰ ਜਿਹੜਾ ਆ ਬਾਜ਼ਾਰਾਂ ਦੇ ਵਿੱਚ ਜਿਹੜਾ ਆ ਉਹ ਫੇਰਾ ਤੋਰਾ ਰੱਖਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ADC ਨੇ ਵੀ ਜਿਹੜਾ ਆ ਸ਼ਹਿਰ ਦੇ ਵਿੱਚ ਦੌਰਾ ਕੀਤਾ ਤੇ ਅਨਕਰੋਚਮੈਂਟ ਨੂੰ ਖਤਮ ਕਰਨ ਦੇ ਲਈ ਬਹੁਤ ਵੱਡੇ ਲੈਵਲ ਤੇ ਜਿਹੜਾ ਆ ਉਹ ਇੱਕ ਤਰ੍ਹਾਂ ਦੀ ਕਾਰਵਾਈ ਕੀਤੀ। ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਵੀ ਜਤਾਇਆ ਸੀ ਕਿ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਨੀ ਚਾਹੀਦੀ, ਕਿਉਂਕਿ ਦੁਕਾਨਾਂ ਦੇ ਅੱਗੇ ਮੂਹਰੇ ਪਿਆ ਸਮਾਨ ਤੇ ਕਈ ਦੁਕਾਨਾਂ ਦੇ ਸ਼ਟਰਾਂ ਦੇ ਉੱਪਰੋਂ ਜਿਹੜੀਆਂ ਨੇ ਵਾਧੇ ਵੀ ਤੋੜੇ ਗਏ ਸੀ, ਪਰ ਲੋਕਾਂ ਨੂੰ ਫੇਰ ਵੀ ਇਸ ਦੇ ਉੱਤੇ ਵੀ ਜਿਹੜਾ ਆ ਉਹ ਨਹੀਂ ਅਕਲ ਆਈ। ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਕਿ ਅਕਲ ਨਹੀਂ ਆਈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਲੋਕ ਫਿਰ ਵੀ ਅਨਕਰੋਚਮੈਂਟ ਤੋਂ ਨਹੀਂ ਹਟੇ। ਲਗਾਤਾਰ ਪ੍ਰਸ਼ਾਸਨ ਇਹਨਾਂ ਨੂੰ ਸਮਝਾ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਹੁਣ ਫਿਰ ਇੱਕ ਵਾਰੀ ਪਿਛਲੇ 1-2 ਦਿਨਾਂ ਦੀ ਗੱਲ ਹੀ ਹੈ ਕਿ SSP ਪੂਰੇ ਬਾਜ਼ਾਰ ਦੇ ਵਿੱਚ ਕਰੀਬ 2 ਘੰਟੇ ਫਿਰਦੇ ਰਹੇ ਤੇ ਟ੍ਰੈਫਿਕ ਸਮੱਸਿਆ ਦੇ ਲਈ ਹੱਲ ਤਲਾਸ਼ਦੇ ਰਹੇ। ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਪੱਤਰਕਾਰਾਂ ਨੇ ਜੈਲੋ ਲਾਈਨ ਬਾਰੇ ਜਿਹੜੇ ਆ ਸਵਾਲ ਚੁੱਕੇ ਸੀ ਕਿ ਜੈਲੋ ਲਾਈਨ ਲਗਾਉਣ ਦੇ ਬਾਰੇ ਕਿਹਾ ਜਾ ਰਿਹਾ, ਪਰ ਜੈਲੋ ਲਾਈਨ ਨਹੀਂ ਲਗਾਈ ਗਈ। ਤੇ ਤੁਹਾਨੂੰ ਦੱਸ ਦਈਏ ਕਿ ਇਸੇ ਚੀਜ਼ ਨੂੰ ਦੇਖਦੇ ਹੋਏ ਜਿਹੜਾ ਆ ਅੱਜ ਫੇਰ ਜਿਹੜਾ ਆ ਇਹ ਕਾਰਵਾਈ ਪਾ ਦਿੱਤੀ ਗਈ ਤੇ ਅਨਕਰੋਚਮੈਂਟ ਜਿਹੜੀ ਕਿ ਜੈਲੋ ਲਾਈਨ ਤੱਕ ਅਨਕਰੋਚਮੈਂਟ ਹੀ ਦੁਕਾਨਾਂ ਵੱਲੋਂ ਕੀਤੀ ਹੋਈ ਹੈ ਤੇ ਜੈਲੋ ਲਾਈਨ ਕਿੱਥੇ ਲਗਾਈ ਜਾਵੇ? ਜੇਕਰ ਜੈਲੋ ਲਾਈਨ ਲਗਾ ਵੀ ਦਿੱਤੀ ਜਾਂਦੀ ਹੈ ਤੇ ਜੈਲੋ ਲਾਈਨ ਦਾ ਮਤਲਬ ਸਿਰਫ ਹੁੰਦਾ ਆ ਕਿ ਜੇ ਕੋਈ ਆਪਣਾ ਵਹੀਕਲ ਖੜਾ ਕਰਨਾ ਚਾਹੁੰਦਾ ਆ ਤਾਂ ਉਹ ਜੈਲੋ ਲਾਈਨ ਦੇ ਅੰਦਰ ਕਰ ਸਕਦਾ, ਪਰ ਜੈਲੋ ਲਾਈਨ ਦੇ ਅੰਦਰ ਦੁਕਾਨਾਂ ਦੀ ਅਨਕਰੋਚਮੈਂਟ ਹੀ ਵਧੀ ਹੁੰਦੀ ਹੈ ਤੇ ਗੱਡੀਆਂ ਜਾਂ ਮੋਟਰਸਾਈਕਲ ਖੜੇ ਕਰਨ ਵਾਸਤੇ ਜਿਹੜਾ ਆ ਲੋਕਾਂ ਨੂੰ ਮਜਬੂਰ ਹੋ ਜਾਣਾ ਪੈਂਦਾ ਆ ਸੜਕ ਦੇ ਅੱਧ ਵਿਚਕਾਏ, ਜਿਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਸਨ ਸ਼ਹਿਰ ਦੀਆਂ ਗੇੜੀਆਂ ਲਗਾ ਰਿਹਾ ਆ, ਸੀਨੀਅਰ ਅਫਸਰਾਂ ਦੇ ਨਾਲ ਵੀ ਜਿਹੜਾ ਆ ਉਹ ਲਗਾਤਾਰ ਜਿਹੜਾ ਫੇਰਾ ਲੱਗ ਰਿਹਾ ਆ। ਨਗਰ ਕੌਂਸਲ ਵੀ ਲਗਾਤਾਰ ਜਿਹੜਾ ਆ ਉਹ ਸ਼ਹਿਰ ਦੇ ਵਿੱਚ ਅੰਕਰੋਚਮੈਂਟ ਨੂੰ ਖਤਮ ਕਰਨ ਤੇ ਟ੍ਰੈਫਿਕ ਕੰਟਰੋਲ ਕਰਨ ਦੇ ਵਿੱਚ ਜਿਹੜਾ ਪ੍ਰਸ਼ਾਸਨ ਦੀ ਮਦਦ ਕਰਦੇ ਪਈ ਹੈ, ਪਰ ਫੇਰ ਵੀ ਜਿਹੜੇ ਆ ਉਹ ਦੁਕਾਨਦਾਰ ਨਹੀਂ ਮੁੜਦੇ। ਤੁਸੀਂ ਦੇਖਦੇ ਪਏ ਹੋ ਵੀ ਅੱਜ ਫੇਰ ਇਸ ਯੈਲੋ ਲਾਈਨ ਨੂੰ ਲੈ ਕੇ ਜਿਹੜਾ ਆ ਉਹ ਜਦੋਂ ਟ੍ਰੈਫਿਕ ਇੰਚਾਰਜ ਤੇ ਨਾਲ ਦੀ ਨਾਲ ਨਗਰ ਕੌਂਸਲ ਨੇ ਜਦੋਂ ਇੱਥੇ ਫੇਰ ਸ਼ਹਿਰ ਦੇ ਵਿੱਚ ਗੇੜਾ ਮਾਰਿਆ ਤਾਂ ਇਨਕਰੋਚਮੈਂਟ ਖਤਮ ਕਰਨ ਦੇ ਲਈ ਜਿਹੜਾ ਆ ਉਹ ਪੂਰੀ ਤਰ੍ਹਾਂ ਜਿਹੜਾ ਆ ਦੇਖਦੇ ਪਏ ਹੋ ਕਿ ਜਿਹੜਾ ਪ੍ਰਸ਼ਾਸਨ ਲੱਗਿਆ ਹੋਇਆ ਆ, ਸਮਾਨ ਚੁਕਾਇਆ ਜਾ ਰਿਹਾ ਤਾਂ ਕਿ ਇਹ ਸਾਰੀ ਇਨਕਰੋਚਮੈਂਟ ਖਤਮ ਹੋਣ ਤੋਂ ਬਾਅਦ ਜੈਲੋ ਲਾਈਨ ਲਗਾ ਦਿੱਤੀ ਜਾਵੇ ਤਾਂ ਕਿ ਜਿੰਨੀਆਂ ਵੀ ਗੱਡੀਆਂ ਖੜ੍ਹੀਆਂ ਕੀਤੀਆਂ ਜਾਂਦੀਆਂ ਨੇ ਜਾਂ ਜਿੰਨੇ ਵੀ ਮੋਟਰਸਾਈਕਲ ਖੜ੍ਹੇ ਕੀਤੇ ਜਾਂਦੇ ਨੇ, ਉਹ ਰੋਡ ਦੇ ਅੱਧ ਵਿਚਕਾਏ ਖੜ੍ਹੇ ਕਰਨ ਦੀ ਬਜਾਏ ਯੈਲੋ ਲਾਈਨ ਦੇ ਅੰਦਰ ਅੰਦਰ ਕੀਤੇ ਜਾਣ, ਤਾਂ ਕਿ ਉਹਨਾਂ ਦੀ ਵੀ ਸੇਫਟੀ ਬਣੀ ਰਹੇ ਤੇ ਨਾਲ ਦੀ ਨਾਲ ਜਿਹੜਾ ਆ ਉਹ ਸ਼ਹਿਰ ਦੇ ਵਿੱਚ ਟ੍ਰੈਫਿਕ ਕੰਟਰੋਲ ਵੀ ਹੋ ਸਕੇ। ਤਸਵੀਰਾਂ ਲਗਾਤਾਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਹਦੇ ਵਿੱਚ ਪ੍ਰਸ਼ਾਸਨ ਲਗਾਤਾਰ ਜਿਹੜਾ ਆ ਅਨਕਰੋਚਮੈਂਟ ਨੂੰ ਖਤਮ ਕਰਨ ਦੇ ਨਾਲ ਨਾਲ ਜਿਹੜਾ ਆ ਟ੍ਰੈਫਿਕ ਨੂੰ ਸਹੂਲੀਅਤ ਦੇਣ ਦੇ ਵਾਸਤੇ ਇਹ ਕੰਮ ਕਰ ਰਿਹਾ, ਪਰ ਲੋਕ ਕਿਤੇ ਨਾ ਕਿਤੇ ਇਸ ਚੀਜ਼ ਦਾ ਸਾਥ ਨਹੀਂ ਦਿੰਦੇ। ਜੇਕਰ ਬਾਜ਼ਾਰ ਵਾਲੇ ਦੁਕਾਨਦਾਰ ਇਹਨਾਂ ਚੀਜ਼ਾਂ ਦਾ ਸਾਥ ਦੇ ਦੇਣ, ਆਪਣੀ ਅੰਕਰੋਚਮੈਂਟ ਖਤਮ ਕਰਕੇ ਆਪਣਾ ਕਾਰੋਬਾਰ ਆਪਣੀਆਂ ਦੁਕਾਨਾਂ ਦੇ ਅੰਦਰ ਹੀ ਕਰਨ, ਤਾਂ ਯੈਲੋ ਲਾਈਨ ਦੇ ਅੰਦਰ ਜਿਹੜਾ ਆ ਉਹ ਟ੍ਰੈਫਿਕ ਦੇ ਵਿੱਚ ਜਿਹੜੀਆਂ ਗੱਡੀਆਂ ਬਾਹਰ ਲੱਗਦੀਆਂ ਨੇ ਉਹ ਯੈਲੋ ਲਾਈਨ ਦੇ ਅੰਦਰ ਲੱਗ ਜਾਣ ਤੇ ਟ੍ਰੈਫਿਕ ਸਮੱਸਿਆ ਆਟੋਮੈਟਿਕਲੀ ਜਿਹੜੀ ਹੈ ਹੱਲ ਹੋ ਸਕਦੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਸੀਂ ਇਸ ਦੇ ਉੱਤੇ ਆਪਣਾ ਸੁਝਾਅ ਕੀ ਦੇਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਸਾਰੀ ਟ੍ਰੈਫਿਕ ਸਮੱਸਿਆ ਨੂੰ ਕਿਵੇਂ ਦੇਖਦੇ ਹੋ, ਕੌਣ ਹੈ ਜ਼ਿੰਮੇਵਾਰ ਇਹਨਾਂ ਟ੍ਰੈਫਿਕ ਸਮੱਸਿਆਵਾਂ ਦਾ ਤੇ ਕਿਹਨੂੰ ਇਹਦਾ ਹੱਲ ਕਰਨਾ ਚਾਹੀਦਾ ਆ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ। ਆਪਣਾ ਕਮੈਂਟ ਜ਼ਰੂਰ ਕਰਿਓ, ਲਾਈਕ ਕਰਕੇ ਸ਼ੇਅਰ ਕਰਿਓ, ਨਾਲ ਦੀ ਨਾਲ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।
ਇਹ ਜਿਹੜੀ ਅੱਜ ਦੀ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇਨਕਰੋਚਮੈਂਟ ਸੰਬੰਧੀ ਆ। ਔਰ ਪਰਸੋਂ ਚੌਥ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਹਦਾਇਤ ਹੋਈ ਸੀਗੀ ਕਿ ਬਾਜ਼ਾਰ ਨੂੰ ਯੈਲੋ ਲਾਈਨ ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ, ਔਰ ਇਹ ਤਾਂ ਹੀ ਛੱਡੀ ਜਾ ਸਕਦੀ ਹੈ ਜੇ ਇਨਕਰੋਚਮੈਂਟ ਦੂਰ ਹੋਊਗੀ। ਔਰ ਪਹਿਲਾਂ ਅਸੀਂ ਇਨਕਰੋਚਮੈਂਟ ਇੱਕ ਹਫ਼ਤਾ ਲਗਾਤਾਰ ਦੂਰ ਕਰਕੇ ਫਿਰ ਯੈਲੋ ਲਾਈਨ ਜਿਹੜੀ ਹੈ ਲਗਾਉਣ ਜਾ ਰਹੇ ਹਾਂ। ਉਹਦੇ 'ਚ ਦੁਕਾਨਦਾਰ ਨੂੰ ਵੀ ਸੁਵਿਧਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸੁਵਿਧਾ ਹੋਊਗੀ। ਜਿਹੜਾ ਦੁਕਾਨਦਾਰ ਆ ਉਹ ਆਪਣੀ ਇਨਕਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ, ਔਰ ਜਿਹੜਾ ਟੂ ਵਾਹੀਕਲ ਆ ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਆਉਂਦੇ ਆ, ਉਹ ਯੈਲੋ ਲਾਈਨ ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ। ਔਰ ਉਹ ਤਾਂ ਹੀ ਇਹ ਜਿਹੜੀ ਆ ਇਹ ਯੈਲੋ ਲਾਈਨ ਲੱਗ ਸਕਦੀ ਆ ਜੇ ਉਹ ਇਨਕਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣ। ਔਰ ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ, ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ।
ਸਰ, ਦੇਖਿਆ ਜਾਏ ਜਦੋਂ ਪਤਾ ਲੱਗਦਾ ਕਿ ਕਮੇਟੀ ਵਾਲੇ ਆ ਰਹੇ ਨੇ, ਸਮਾਨ ਚੁੱਕਣ, ਉਦੋਂ ਲੋਕੀ ਸਮਾਨ ਪਿੱਛੇ ਕਰ ਦਿੰਦੇ ਨੇ, ਬਾਅਦ 'ਚ ਫਿਰ ਅੱਗੇ ਸਮਾਨ।
ਇਹ ਬਿਲਕੁਲ ਇਦਾਂ ਦੀ ਰੁਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ। ਜਦੋਂ ਵੀ ਅਸੀਂ ਆਉਂਦੇ ਆ, ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੇ ਜਾਣ ਤੇ ਫਿਰ ਸਮਾਨ ਬਾਹਰ ਕੱਢ ਲੈਂਦੇ ਆ।
ਇਹਨਾਂ ਦੀ ਵੀ ਕੋਈ ਕਾਰਵਾਈ?
ਔਰ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਆ, ਹੱਥ ਜੋੜ ਕੇ ਅਪੀਲ ਕਰਦੇ ਆ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ। ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇਨਕਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਆਉਣ ਜਾਣ ਵਿੱਚ ਮੁਸ਼ਕਲ ਨਾ ਆਵੇ।
ਅੱਜ ਜਿਹੜਾ ਇਹ 2 ਦਿਨ ਪਹਿਲਾਂ ਤੁਹਾਨੂੰ ਪਤਾ ਐਸਐਸਪੀ ਸਾਹਿਬ ਨੇ ਸਾਰਾ ਜਿਹੜਾ ਬਾਜ਼ਾਰ ਆਪ ਪੈਦਲ ਚੱਲ ਕੇ ਵੇਖਿਆ ਸੀਗਾ। ਘੱਟੋ ਘੱਟ 2 ਘੰਟੇ ਉਹ ਬਾਜ਼ਾਰ ਦੇ ਵਿੱਚ ਪੈਦਲ ਚੱਲੇ ਮਾਨਯੋਗ ਐਸਐਸਪੀ ਸਾਹਿਬ, ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਨੇ ਈਓ ਸਾਹਿਬ ਨੂੰ ਵੀ ਉਹਨਾਂ ਫੋਨ ਕੀਤਾ, ਏਡੀਸੀ ਸਾਹਿਬ ਨਾਲ ਵੀ ਗੱਲ ਕੀਤੀ। ਤੇ ਅੱਜ ਫਿਰ ਇਹ ਸਾਰਾ ਜਿਹੜਾ ਹੈ ਉਹਨਾਂ ਦੇ ਕਹਿਣ ਤੇ ਜਿਹੜੀ ਹੈ ਕਾਰਵਾਈ ਹੋ ਰਹੀ ਹੈ ਤੇ ਅਨਕਰੋਚਮੈਂਟ ਜਿਹੜੀ ਹੈ ਇਹਦਾ ਸਮਾਨ ਸਮੂਨ ਚੁੱਕ ਰਹੇ ਆ।
ਪੁਲਿਸ ਇੱਥੇ 2 ਘੰਟੇ ਤੋਂ ਮੌਜੂਦ ਸੀਗੀ, ਪਰ ਨਗਰ ਕੌਂਸਲ ਦੇ ਕੁਝ ਜਿਹੜੇ ਨੇ ਅਧਿਕਾਰੀ ਆ, ਉਹ ਲਗਭਗ 2 ਘੰਟੇ ਲੇਟ ਆਏ ਨੇ। ਉਹਦੇ ਨਾਲ ਕਿਤੇ ਨਾ ਕਿਤੇ ਫਰਕ ਪਿਆ ਅੱਜ।
ਇਹ ਫਰਕ ਤੇ ਪੈਂਦਾ ਹੀ ਹੈ ਜੀ, ਬਾਕੀ ਉਹ ਦੱਸ ਸਕਦੇ ਹੋ ਕਿਉਂ ਲੇਟ ਆਏ ਨੇ, ਕੀ ਗੱਲ ਹੈ।
ਪਾਣੀ ਉਹ ਢਾਲ ਗਿਆ ਕੋਈ ਨਾ ਵੀ ਉਹ ਵੀ ਢਾਲ ਗਿਆ ਬਾਅਦ।
ਪੂਰਾ ਲੈ ਜਾਓ।
ਇੰਨਾ ਟਾਈਮ ਕੌਣ ਲਾਉਂਦਾ ਇੰਨੇ ਟਾਈਮ 'ਚ?